ਲੁਧਿਆਣਾ ਇਲੈਕਸ਼ਨ ਪਹਿਲਾ ਤਾਂ ਮੈਂ ਇਹ ਦੱਸ ਦਿਆ ਕਿ ਲੁਧਿਆਣਾ ਚ ਸਾਡਾ ਕਿਸੇ ਨਾਲ ਕੋਈ ਮੁਕਾਬਲਾ ਹੀ ਨਹੀਂ ਅਸੀਂ ਲੁਧਿਆਣਾ ਦਾ ਚੋਣ ਇੱਕ ਤਰਫਾ ਚੋਣ ਦਿੱਤਾਗੇ ਔਰ ਵੱਡੇ ਮਾਰਜਨ ਨਾਲ ਜਿੱਤਾਂਗੇ ਦੂਸਰੀ ਗੱਲ ਤੇ ਜਿਹੜੇ ਜਾਖੜ ਸਾਹਿਬ ਹੈ ਬੀਜੇਪੀ ਇਹਨਾਂ ਨੂੰ ਦੁਆਰੇ ਸਵਿਟਜ਼ਰਲੈਂਡ ਭੇਜਣ ਦਾ ਕੰਮ ਕਰਾਂਗੇ ਅਬਲੀ ਤਾਂ ਚਲੇ ਗਏ ਉਹਨੇ ਨਹੀਂ ਚੜਾ ਦੇਾਂਗੇ ਜਿਹੜਾ ਕਾਂਗਰਸ ਦੇ ਵਿੱਚ ਰਹਿ ਕੇ ਜਿਸ ਵਿਅਕਤੀ ਨੇ ਕਾਂਗਰਸ ਨੂੰ ਖਤਮ ਕਰਨ ਦੀ ਕੋਸ਼ਿਸ਼ਾਂ ਜਾਰੀ ਰੱਖੀਆਂ ਜਦੋਂ ਕਾਂਗਰਸ ਦਾ ਕੰਪੇਨ ਕਮੇਟੀ ਦਾ ਚੇਅਰਮੈਨ ਹੁੰਦਾ ਸੀ ਉਸੇ ਤਰ੍ਹਾਂ ਦੀਆਂ ਅੱਜ ਵੀ ਸ਼ਾਸ਼ਾ ਹੈਗੀਆਂ ਨੇ ਜਿਹੜੇ ਵਿਅਕਤੀ ਆਪਣੀਆਂ ਪਾਰਟੀਆਂ ਨਾਲ ਵਫਾਦਾਰੀ ਨਹੀਂ ਗਏ ਉਹ ਆਪਣੇ ਆਪ ਨਾਲ ਵੀ ਵਫਾਦਾਰ ਵੀ 15% ਦੇ ਲਗਭਗ 17000 ਵੋਟ ਵੈਸਟ ਹਰਕੇ ਤੋਂ ਬੀਜੇਪੀ ਦੀ ਵਧੀ ਸੀ ਕਿੰਨੀ ਵਧੀ ਸੀ 17000 ਪਾਰਲੀਮੈਂਟ ਦੇ ਵਿੱਚ ਰਾਜੇ ਵੜਿੰਗ ਨੂੰ ਹਾਰ ਮਿਲੀ ਸੀ ਵੈਸ ਕਲ ਕੇ ਤੇ ਹੁਣ ਮੈਨੂੰ ਲੱਗਦਾ ਕਿ ਬੀਜੇਪੀ ਆਦਰਨੀਆ ਜਾਖੜ ਸਾਹਿਬ ਦੀ ਅਗਵਾਈ ਚ 7000 ਵੋਟ ਤੇ ਕੇਵਲ ਬੀਜੇਪੀ ਦਾ ਨਪਟਾਰਾ ਕਰ ਦਿਆਂਗੇ ਮੁਕੰਮਲ ਤੌਰ ਤੇ ਮੁਕੰਮਲ ਤੌਰ ਤੇ दूजिया पार्टियां तो लबिया ही नहीं थी होनिया आपको पता है कि आपका प्रधान क्या कर रहा है आपका प्रधान क्या कर रहा है अंदर खाते है? आपको पता है बिट्टू जी जाखड़ साहब का किसको ज्वाइन करा रहा है नहीं कोई करा रहा है ये हमारा अपना विषय है इसमें बिट्टू जी जरा जोर लगाएं आपको केंद्र मंत्री बना दिया है अगर सत्रह हजार से आप जीते थे ਉਹ ਬੀਜੇਪੀ ਕੋ 7000 ਵੋਟ ਰਹਿ ਗਿਆ کہیں ਆਪकी ਕੁਰਸੀ ਨਾ ਹਿਲ ਜਾਏ ਜਿਹੜਾ ਮੈਨੂੰ ਨਹੀਂ ਪਤਾ ਉਹ ਕਿਉਂ ਇਹ ਗੱਲ ਕਹਿੰਦਾ ਹੈ ਜਾਂ ਉਹ ਕੀ ਆਖੜ ਸਾਹਿਬ ਦੇ ਮੰਡ ਦੇ ਵਿੱਚ ਉਹ ਕੀਰੇ ਬਾਰੇ ਕਹਿ ਰਿਹਾ ਹੈ ਪਰ ਬੀਜੇਪੀ ਚ ਅਜਗਰ ਬੈਠਾ ਵੇ ਉਹ ਅਜਗਰ ਜਿਹੜਾ ਵੱਡਾ ਨਾਗ ਹੁੰਦਾ ਸਬ ਆਸਤਿਨ ਦਾ ਸੱਪ ਤਾਂ ਜੇ ਕਟਲੇ ਤਾਂ ਬਚ ਜਾਂਦਾ ਇਹਨੇ ਸਾਨੂੰ ਕਟਿਆ ਹਜੇ ਤੱਕ ਦੇਖ ਲਓ 3.5 ਸਾਲ ਦਾ ਸਾਡਾ ਹਾਲ ਕੀ ਹੈ ਇਸੇ ਅਜਗਰ ਨੇ ਤੇ ਇਹ ਨਾ ਹੋਵੇ ਵੀ ਤੁਹਾਡਾ ਤੁਹਾਨੂੰ ਅੰਦਰ ਖਤੇ ਪਤਾ ਹੀ ਨਾ ਕਿ ਸਾਰਿਆਂ ਨੂੰ ਕੱਟ ਕੇ ਕੰਮ ਮੁਕਾ ਦੇ ਤੁਹਾਡਾ ਸਾਡਾ ਤਾਂ ਅਸੀਂ ਅਸੀਂ ਤਾਂ ਮਸਾ ਸੈੱਟ ਹੋ ਰਹੇ ਆ ਸਾਡੇ ਆਲ ਇਨ ਵੈਲ ਤਾਂ ਪੀਟੀਸੀ ਚ ਵੀ ਹੈ ਨਹੀਂਗਾ ਹੈਗਾ ਆਲ ਇਨ ਵੈਲ ਆਲ ਇਨ ਵੈਲ ਆਕਾਲੀ ਦਲ ਚ ਵੀ ਨਹੀਂ ਹੈ ਐਵੇਂ ਮੈਂ ਤੁਹਾਨੂੰ ਇਹ ਕਿਹਾ ਇਹ ਸੋਰਸਸ ਹੈ ਤੁਹਾਡੇ एवरीथिंग ਇਜ਼ ਵੈਲ 올 ਇਜ਼ ਵੈਲ ਕੋਈ ਐਸੀ ਗੱਲ ਨਹੀਂ ਹੈ ਕਿ ਇਹ ਨਹੀਂ ਹੈ ਆ ਪੱਕੇ ਜੀ ਨਸ਼ਾ ਖਤਮ ਹੋ ਗਿਆ ਪੰਜਾਬ ਚੋ ਅੱਜ ਮੈਂ ਵਧਾਈ ਦੇਣਾ ਚਾਹਨਾ ਮੁੱਖ ਮੰਤਰੀ ਪੰਜਾਬ ਨੂੰ 31 ਤਰੀਕ ਨੂੰ ਰਾਤ ਨੂੰ ਸੁੱਤੇ ਪਿਆ ਨੂੰ ਠੀਕ ਸਾਢੇ 12 ਵਜੇ ਸੁਪਨਾ ਆ ਗਿਆ ਕਿ ਮਕਮਲ ਤੌਰ ਤੇ ਨਸ਼ਾ ਬੰਦ ਹੋ ਗਿਆ ਲੇਕਿਨ ਹੋਇਆ ਨਾ ਹੋਇਆ ਸੁਪਨੇ ਦੇ ਵਿੱਚ ਬੰਦ ਅਸੀਂ ਤਾਂ ਕਹਿ ਰਹੇ ਸੀ ਕਿ ਪੰਜਾਬ ਚ ਨਸ਼ਾ ਨਹੀਂ ਬੰਦ ਹੋਇਆ ਇਹ ਕਿੰਨਾ ਦਾ ਪ੍ਰਵਕਤਾ ਹੈ ਕੋਈ ਉਹ ਕਹਿੰਦਾ 85000 ਐਫਆਈਆਰ 8500 ਐਫਆਈਆਰ ਦਰਜ ਕਰਤੀ ਹੈ ਉਹ ਭੜਿਆ ਮਾਨਸਾ ਕਿਉਂ ਕਾਲੀ ਕਾਗਜ਼ ਕਰ ਰਹੇ ਆ ਕਿਉਂ ਲੋਕਾਂ ਨੂੰ ਤਕਲੀਫ ਪਹਚਾ ਰਹੇ 8500 ਐਫਆਈਆਰ ਦੇ ਨਾਲ ਜੇ ਨਸ਼ਾ ਬੰਦ ਹੁੰਦਾ ਹੋਵੇ ਤਾਂ ਫਿਰ ਘਾਟੇ ਕਦੇ ਸਾਡੇ ਸਮੇਂ ਵੀ 43000 ਐਫਆਈਆਰ ਹੋ ਗਈ ਸੀ ਇਹ ਐਫਆਈਆਰ ਨਾਲ ਨਸ਼ਾ ਨਹੀਂ ਬੰਦ ਹੋਣਾ ਇਹਦੇ ਤੇ ਮੁਕੰਮਲ ਸਰਕਾਰ ਨੂੰ ਵਿਚਾਰ ਕਰਨਾ ਚਾਹੀਦਾ ਹੈ ਇਸੇ ਕਰਕੇ ਪਿੰਡ ਵਾਲਿਆਂ ਨੇ ਹੱਕ ਥੱਕ ਕੇ ਉੱਥੇ ਲਾਤਾ ਵੀ ਸਾਡਾ ਪਿੰਡ ਵਕਾਊ ਹੈ ਇਹ ਤਾਂ ਹਜੇ ਹੋਰ ਵੱਡਾ ਤੇ ਗੰਭੀਰ ਮੁੱਦਾ ਹੋਣ ਵਾਲਾ ਉਲਟਾ ਲੋਕਾਂ ਨੂੰ ਸਾਰੇ ਨੂੰ ਆਨ ਬੋਰਡ ਕਰਨਾ ਚਾਹੀਦੀਆਂ ਸੀ ਸਾਰੀਆਂ ਪਾਰਟੀਆਂ ਨੂੰ ਇਹਦੇ ਤੇ ਚਰਚਾ ਵਿਸਤਾਰਪੂਰਵਕ ਗੱਲਬਾਤ ਹੋਣੀ ਚਾਹੀਦੀ ਆਮ ਲੋਕਾਂ ਨੂੰ ਇਨਵੋਲਵ ਕਰਨਾ ਚਾਹੀਦਾ ਨਸ਼ੇ ਖਾਂਦੇ ਵਾਲੇ ਨੂੰ ਇਨਵੋਲਵ ਕਰਨਾ ਚਾਹੀਦਾ ਸੋ ਥੈਟ ਅਸੀਂ ਲੋਕ ਇਹਰਾ ਮੁਕੰਮਲ ਕੋਈ ਬੰਦੋਬਸਤ ਕਰ ਸਕੀਏ ਹਾਂ ਹੁਣ ਇਹ ਨਾ ਹੋਵੇ ਵੀ ਬੀਜੇਪੀ ਸੰਧੂਰ ਲੈ ਕੇ ਘਰਾਂ ਘਰਾਂ ਚ ਹੋ ਜਾਈ ਕਿਉਂਕਿ ਇਹ ਪੰਜਾਬ ਦੀਆਂ ਔਰਤਾਂ ਬੀਜੇਪੀ ਨੂੰ ਆਲਿਆਂ ਨੂੰ ਸੱਦ ਕੇ ਕੁੱਟਣ ਗਈਆਂ ਕਿਉਂਕਿ ਸੰਧੂਰ ਕੇਵਲ ਤੇ ਕੇਵਲ ਔਰਤ ਦੇ ਪਤੀ ਦਾ ਹੱਕ ਹੈ ਨਾ ਕਿ ਭਾਜਪਾ ਵਾਲਿਆਂ ਦਾ ਹੱਕ ਹੈ ਵੀ ਅਸੀਂ ਸੰਧੂਰ ਬਣਦੇ ਰਹੀਏ ਉਹ ਆਪਦੀ ਸਿਰ ਤੇ ਜਦੋਂ ਮੱਥੇ ਤੇ ਸੰਧੂਰ ਲਾਉਂਦੀਆਂ ਉਹ ਆਪਦੇ ਪਤੀ ਦੀ ਚੜ੍ਹਦੀ ਕਲਾ 'ਚ ਤੇ ਸਦਾ ਸੁਹਾਗਣ ਰਵੇ ਉਹ ਰਸੇ ਲਾਉਂਦੀਆਂ ਕਿਤੇ ਇਹ ਨਾ ਹੋਵੇ ਬਿੱਟੂ ਜੀ ਇਹਦਾ ਧਿਆਨ ਰੱਖਿਓ ਕਿ ਤੁਸੀਂ ਕੰਮ ਇਹੋ ਜਿਹੀ ਕਰਦੇ ਹੋ ਸਾਰੇ ਜਾਣੇ ਕਿ ਸੰਧੂਰ ਲੈ ਕੇ ਤੁਰ ਪਏ ਉੱਤੇ ਬਾਕੀ ਜਿਹੜਾ ਆਪਰੇਸ਼ਨ ਸੰਧੂਰ ਹੋਇਆ ਉਹਰੇ ਬਾਰੇ ਸਾਰੀ ਦੁਨੀਆ ਜਾਣਦੀ ਹੈ ਕਿ ਕੀ ਹੋਇਆ ਅਸੀਂ ਆਪਣੀਆਂ ਫੌਜਾਂ ਨੂੰ ਸਲਾਮ ਕਰਦੇ ਹਾਂ ਅਸੀਂ ਆਪਣੇ ਦੇਸ਼ ਦੇ ਨਾਲ ਲੇਕਿਨ ਸਾਡੇ ਕੁਝ ਸਵਾਲਾਂ ਦੇ ਜਿਹੜੇ ਜਵਾਬ ਨਹੀਂ ਦਿੱਤੇ ਗਏ ਜਿਹੜੇ ਰਾਹੁਲ ਗਾਂਧੀ ਨੇ ਪੁੱਛਿਆ ਕੀ ਫੋਰਨ ਐਕਸਟਰਨਲ ਅਫੇਅਰ ਮਨਿਸਟਰ ਨੇ ਪਹਿਲਾਂ ਇਤਲਾਹ ਪਾਕਿਸਤਾਨ ਨੂੰ ਕਿਉਂ ਦਿੱਤੀ ਕਿ ਅਸੀਂ ਅਟੈਕ ਕਰਨ ਵਾਲੇ ਹਾਂ ਜਿਹੜਾ ਹੱਤਵਾਦੀਆਂ ਨੂੰ ਪਨਾਹ ਦਿੰਦਾ ਹੈ ਕਿ ਉਹਨੇ ਹੱਤਵਾਦੀ ਪਾਸੇ ਨਹੀਂ ਕਰਤੇ ਹੋਣਗੇ ਦੂਜੀ ਗੱਲ ਕਿੰਨਾ ਨੁਕਸਾਨ ਹੋਇਆ ਸਾਡੇ ਕਿੰਨੇ ਜਹਾਜ਼ ਡਿੱਗੇ ਹਜੇ ਤੱਕ ਕੋਈ ਪਤਾ ਨਹੀਂ ਮੈਨੂੰ ਪਤਾ ਹੈ ਪਿਛਲੀ ਵਾਰੀ ਜਦੋਂ ਅਸੀਂ ਪਾਕਿਸਤਾਨ ਨੂੰ ਕਿਹਾ ਵੀ ਤੁਹਾਡੇ ਜਹਾਜ਼ ਦੇਖ ਲੈ ਤੇ ਉਹਨਾਂ ਨੇ ਆਪਣਾ ਫਲੀਟ ਲਾ ਕੇ ਇੱਕ ਜਗ੍ਹਾ ਤੇ ਦਿਖਾਇਆ ਕਿ ਆਹ ਦੇਖੋ ਸਾਨੂੰ ਦਿਖਾਉਣਾ ਚਾਹੀਦਾ ਕਿ ਸਾਡਾ ਕੋਈ ਜਹਾਜ਼ ਨਹੀਂ ਡਿੱਗਿਆ ਰਫਾਲ ਅਸੀਂ ਦੁਸ਼ਮਣ ਦਾ ਮੂੰਹ ਤੋੜ ਜਵਾਬ ਦਿੱਤਾ ਹਿੰਦੁਸਤਾਨ ਦੀ ਫੌਜ ਨੇ ਲੇਕਿਨ ਉਹਰੇ ਤੇ ਚੁੱਪੀ ਹੈ ਛੱਕ ਰਿਆਂਗੇ ਫੱਟੇ ਤੂੰ ਦੇਖੀ ਜਾਈਂ ਆਪਰੇਸ਼ਨ ਸੰਦੂਰ ਆਪਰੇਸ਼ਨ ਦਾ ਨਾਮ ਆਣਾ ਇਨਾਂ ਦੀ ਜਿਹੜੀ ਸੰਧੂਰ ਦੇ ਨਾਮ ਤੇ ਮੇਰੀਆਂ ਭੈਣਾਂ ਦੇ ਨਾਮ ਤੇ ਆਪ ਦਾ ਕੰਮ ਦੁਕਾਨਦਾਰੀ ਚਲਾਉਣਾ ਚਾਹੁੰਦੇ ਹੋ ਨਾ ਜਾਖੜ ਸਾਹਿਬ ਦੇ ਬਿੱਠੂ ਸਾਹਿਬ ਜੇ ਉਵੇਂ ਨਾ ਨੰਗੇ ਪੈਰੀ ਮੋੜਿਆ ਤੁਹਾਨੂੰ ਪਰ ਤੁਸੀਂ ਵੇਖਿਓ ਹੁੰਦਾ ਕੀ ਹੈ ਪਹਿਲੀ ਗੱਲ ਤਾਂ ਥੋੜੀ ਫੂਕ ਉੱਥੇ ਹੀ ਨਿਕਲ ਗਈ ਜਦੋਂ ਆਦਰਨੀਆ ਗੁਪਤਾ ਜੀ ਆ ਗਏ ਲੋਕਾਂ ਨੂੰ ਪਤਾ ਹੀ ਨਹੀਂ ਸੀ ਇਹ ਗੁਪਤਾ ਕਹਾਂ ਗੁਪਤਾ ਆਪ ਕਹਾਂ ਰੁਕਦਾ ਗੁਪਤਾ ਜੀ ਵਿਚਾਰੇ ਉਹਨਾਂ ਨੂੰ ਪਤਾ ਨਹੀਂ ਕਿੱਥੋਂ ਕੱਢ ਕੇ ਲਿਆਂਦੇ ਕਈ ਨਾਟੇ ਤੋਤੇ ਬੈਠੇ ਸੀ ਵਿਚਾਰੇ ਸੋ ਅੱਧੀ ਫੂਕ ਤਾਂ ਨਿਕਲ ਗਈ ਐਸ ਕਰਕੇ ਹੀ ਮੈਂ ਕਿਹਾ ਅਜਗਰ ਬੈਠਾ ਅਜਗਰ ਇਹਨੇ ਸਾਡੇ ਸਾਢੇ 3 ਸਾਲ ਦਾ ਕਾਂਗਰਸ ਪਾਰਟੀ ਨੂੰ ਡੰਗਿਆ ਤੇ ਹਜੇ ਤੱਕ ਹੁਣ ਅਸੀਂ ਆਪੇ ਪੈਰਾਂ ਤੇ ਖੜਾ ਹੋ ਗਏ ਹੁਣ ਅਜਗਰ ਉਹ ਉਧਰਲੇ ਪਾਸੇ ਗੱਲ ਸੁਣੋ ਜਾਖੜ ਸਾਹਿਬ ਤੂੰ ਤਾਂ ਭਰਾਵਾ ਕੱਲ ਆਇਆ 2.5 ਮਹੀਨਿਆਂ ਤੋਂ ਸਾਡਾ ਪ੍ਰਚਾਰ ਚੱਲ ਰਿਹਾ ਤੂੰ ਸੂਈਦਰਲੈਂਡ ਚੋਂ ਭਰਾ ਸੌਰੀ ਤੂੰ ਕਹਿ ਰਹੇਂ ਤੁਸੀਂ ਸਵਿਟਜ਼ਰਲੈਂਡ ਚੋਂ ਕੱਲ ਮੁੜੇ ਹੋ ਜਨਾਬੇ ਆਲੀ ਤੇ ਕੱਲ ਫੇਰ ਦੀ ਟਿਕਟ ਮੈਨੂੰ ਪਤਾ ਦੱਸਿਆ ਵੀ ਤੁਸੀਂ ਘਟਾ ਲਈ ਐ ਤੇ ਰਾਜੇ ਵੜਿੰਗ ਨੂੰ ਪੁੱਛਦੇ ਹਾਂ ਜਿਹੜਾ ਉਹ ਰੋਜ਼ ਉੱਥੇ ਰਹਿੰਦਾ ਵੀ ਕੀ ਗੱਲ ਹੈ ਕਿੰਨੇ ਦਿਨ ਜਾਓਗੇ ਪ੍ਰਚਾਰ ਚ ਤਾਂ ਹੀ ਤਾਂ ਮੈਂ ਕਿਹਾ ਕਿ ਆਪਣੀ ਪਾਰਟੀ ਬੀਜੇਪੀ ਵਾਲੇ ਬਚ ਜੋ ਅਜਗਰ ਬੈਠਾ ਜਿਹੜਾ ਤੁਹਾਨੂੰ ਡੰਗੂਗਾ ਤੇ ਮਾਰੂਗਾ ਜਾਖੜ 3 ਦਿਨ ਲਾਊਗਾ ਤੇ ਮੈਂ 30 ਦਿਨ ਲਾਊਗਾ। ਨਾ ਫਿਰ ਗੱਲ ਗੱਲ ਐਡਾ ਕਰ ਲੈਨੇ। ਗੱਲ ਕਰੋ ਕਿ ਵੈਸਟ ਤੋਂ ਭਰਕਾ ਆਗੇ ਜੇ ਫਿਰ ਮੈਂ ਤੇਰੇ ਬਰਾਬਰ ਭਰ ਦਿਆਂਗਾ। ਅੱਛਾ ਸਰ ਲੈ ਲੈ ਲੈਂਡ ਪੂਲਿੰਗ ਦੀ ਟੀਮ ਵੈਸਟ ਚੋਂ ਸੁਣ ਲੋ। ਥੋੜਾ ਨੀਤੇ ਕਰ ਲੋ ਮਾਈਕ। ਹੁਣ ਇਹਦਾ ਮਤਲਬ ਗੁਰਦਾਸਪੁਰ ਵਾਲਿਆਂ ਨੇ ਨਕਾਰਤਾ। ਹਬੌਰ ਵਾਲਿਆਂ ਨੇ ਨਕਾਰਤਾ। ਹੁਣ ਤੀਜੀ ਥਾਂ ਤੇ ਜਾਖੜ ਸਾਹਿਬ ਸਤਾਨ ਭਾਲਦੇ ਆ ਪਰ ਕੋਈ ਗੱਲ ਨਹੀਂ ਜਾਖੜ ਸਾਹਿਬ ਦੱਸੋ ਕਿੱਥੋਂ ਲੜਦਾ ਉੱਥੇ ਤੇ ਖਰਾਬ ਲੜਾਂਗਾ। ਕਾ ਦੇਦਾ ਭਰੋ। ਭਈ ਜਿਹੜੀ ਲੈਂਡ ਪੂਲਿੰਗ ਪਾਲਿਸੀ ਐ ਇਹ ਮੇਰੇ ਪੰਜਾਬ ਦੇ ਕਿਸਾਨਾਂ ਨੂੰ ਮਾਰਨ ਦੀ ਪਾਲਿਸੀ ਐ ਅਗਰ ਜ਼ਬਰਦਸਤੀ ਜ਼ਮੀਨ ਲੈਣ ਦੀ ਕੋਸ਼ਿਸ਼ ਕਰਨਗੇ ਤਾਂ ਬਿਲਕੁਲ ਨਹੀਂ ਧਿਆਗੇ ਸਾਡਾ ਐਗਰੀਕਲਚਰ ਸਟੇਟ ਹੈ ਸਾਡੀ ਹੋਂਦ ਕੀ ਹੈ ਸਾਡੀ ਹੋਂਦ ਹੈ ਕਿ ਅਸੀਂ ਖੇਤੀ ਪ੍ਰਧਾਨ ਸੂਬਾ ਹੈ ਔਰ ਐਸ ਐਮ ਐਸ ਪੀ ਦੇ ਨਾਲ ਸਾਨੂੰ 80000 ਕਰੋੜ ਰੁਪਇਆ ਹਰ ਸਾਲ ਸਾਡੀ ਇਕਨੋਮੀ ਦੇ ਵਿੱਚ ਪੂਲਿੰਗ ਹੋ ਜਾਂਦਾ ਜਿੱਥੇ 80000 ਕਰੋੜ ਰੁਪਇਆ ਕਣਕ ਤੇ ਝੋਨੇ ਦਾ ਸਾਲ ਬਾਅਦ ਆ ਜਾਂਦਾ ਹੈ ਉਰੇ ਨਾਲ ਸਾਡੀ ਇਕਨੋਮੀ ਚੱਲਦੀ ਹੈ ਕੱਪੜੇ ਦੀ ਦੁਕਾਨ, ਸ਼ਾਲਰ, ਆੜਤੀਆ, ਮਿਰਚ ਮਸਾਲਾ ਵਾਲੇ ਦੀ ਦੁਕਾਨ, ਸਾਡੇ ਸ਼ੋਰੂਮਸ, ਸਾਡੇ ਮੈਰਿਜ ਪੈਲੇਸ, ਹਲਵਾਈ ਇੱਥੋਂ ਕੰਮ ਚੱਲਦਾ ਹੈ। ਤੇ ਜੇ ਉਹ ਖੇਤੀ ਪ੍ਰਦਾਨ ਸੂਬਾ ਹੀ ਸਾਡਾ ਬੰਦ ਖਤਮ ਹੋ ਗਿਆ 24000 ਏਕੜ ਇਹਦੀ ਲੋੜ ਕੀ ਪਈ ਬਈ? ਕਿਹੜੀ ਡਿਮਾਂਡ ਹੈ? ਤੇ ਤੁਸੀਂ ਜੇ ਖੇਤ ਹੀ ਨਹੀਂ ਰਹਿਣਗੇ ਤੇ ਸਾਡੀ ਇਕਨੋਮੀ ਡਾਊਨ ਹੋ ਜਾਏਗੀ। ਉਲਟਾ ਏਰੇ ਤੇ ਰੋਕ ਲਾਉਣੀ ਚਾਹੀਦੀ ਹੈ। ਮੈਂ ਮੁਖਸਰ ਜਾਨਾ ਹੈ ਇਹ ਤਾਂ ਈ 100 ਕਿਲੋਮੀਟਰ ਤੱਕ ਮੈਨੂੰ ਸੜਕਾਂ ਤੇ ਕੰਕਰੀਟ ਜੰਗਲ ਬੰਦੇ ਦਿਖ ਰਹੇ ਨੇ ਵੱਡੀਆਂ ਵੱਡੀਆਂ ਬਿਲਡਿੰਗਾਂ ਵੱਡੇ ਵੱਡੇ ਫਲੈਟਸ ਖਾਲੀ ਪਏ ਨੇ ਜਿਨ੍ਹਾਂ ਚ ਕੋਈ ਰਹਿ ਨਹੀਂ ਰਿਹਾ ਇੰਨੀ ਆਬਾਦੀ ਨਹੀਂ ਹੈ ਸਾਡੀ ਜਿੰਨੇ ਫਲੈਟਸ ਬਣ ਗਏ ਨੇ ਜੇ ਪੂਰਾ ਮਾਲਸ ਬਣ ਰਹੇ ਨੇ ਜੇ ਅਗੇਰੀਅਨ ਸਟੇਟਸ ਨਾਲ ਸਟੇਡਿੰਗ ਆ ਰਿਹਾ ਤੇ ਸਾਡੀ ਹੋਂਦ ਖਤਮ ਹੋ ਜਾਏਗੀ ਇਹ ਕੰਮ ਨਾ ਕਰੋ ਰੱਬ ਦੇ ਵਾਸਤੇ ਕਾਨੂੰਨ ਲੈ ਕੇ ਆਓ ਕੀ ਐਸ ਤੋਂ ਵੱਧ ਤੁਸੀਂ ਜ਼ਮੀਨ ਅਕਵਾਇਰ ਜ਼ਿੰਦਗੀ ਚ ਪੰਜਾਬ ਚ ਹੋ ਨਹੀਂ ਸਕਦੀ ਅਸੀਂ ਨਹੀਂ ਕਰਨੀ ਭਰਾਵਾ ਕਦੇ ਇਹਨਾਂ ਦਾ ਮੁੱਖ ਮੰਤਰੀ ਓਪਨ ਡਿਬੇਟ ਆ ਜਾਂਦਾ ਇਹ ਤਾਂ ਬਈ ਇਹ ਤਾਂ ਪੁੱਛਰੇ ਫਿਰਦੇ ਆ ਜਦੋਂ ਜੀ ਇਹਨਾਂ ਦਾ ਕਰਦਾ ਕਦੇ ਮੁੱਖ ਮੰਤਰੀ ਕਹਿੰਦਾ ਕਦੇ ਇਹਨਾਂ ਦਾ ਪ੍ਰਧਾਨ ਕਹਿ ਦਿੰਦਾ ਕਿ ਆਜੋ ਦਿਨੇ ਵਿਖਾ ਦੂੰਗਾ ਤਾਰੇ ਮੇਰੇ ਨਾਲ ਡਿਬੇਟ ਕਰ ਲੋ ਡਿਬੇਟ ਕੀ ਕਰ ਲੋ ਇੱਥੇ ਜਵਾਬ ਦੇ ਦਿਓ ਉਹ ਡਿਬੇਟ ਥੋੜੀ ਹੋਊਗੀ ਫਿਰ ਤੁਸੀਂ ਇਹ ਨਾ ਕੋ ਡਿਬੇਟ ਕਰਨੀ ਹੈ ਫਿਰ ਕੁਸ਼ਤੀ ਕਰ ਲੋ ਦੰਗਲ ਬਣਾ ਲੋ ਤੇ ਜੰਗ ਹੀ ਆਪਾਂ ਕੇ ਆਜੋ ਫਿਰ ਲੜ ਲਾਂਦੇ ਹੋਰ ਕੀ ਹੈ ਬੇਸਿਕਲੀ ਤਾਂ ਤੁਸੀਂ ਇਹ ਕਰਨਾ ਚਾਹੁੰਦੇ ਹੋ ਸਾਡੇ ਨਾਲ ਤੇ ਫਿਰ ਦੇਖ ਲਾਂਗੇ ਕਿਹੜਾ ਤਕੜਾ ਡਿਬੇਟ ਕਰਨੀ ਹੈ ਇਹਨੇ ਤੇ ਮਾਈਕ ਤੇ ਇੱਕ ਦੂਜੇ ਨਾਲ ਸਵਾਲ ਜਵਾਬ ਕਰ ਲੋ